ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਦਲਵਿੰਦਰ ਸਿੰਘ PNT news channel ਤੋਂ ਜੁੜੇ ਹਾਂ। ਅੱਜ ਬਟਾਲਾ ਦਾ ਗਾਂਧੀ ਚੌਂਕ ਆੜ੍ਹਤੀ ਐਸੋਸੀਏਸ਼ਨ ਵੱਲੋਂ ਜਾਮ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਵਾ ਕਿ ਜੋ ਪ੍ਰਸ਼ਾਸਨ ਆ ਇਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ। ਨਾ ਝੋਨਾ ਚੁੱਕ ਰਿਹਾ, ਟਰੱਕ ਕਈ ਦਿਨਾਂ ਤੋਂ ਭਰੇ ਜਿਹੜੇ ਖਲੋਤੇ ਨੇ, ਨਾ ਉਹਨਾਂ ਦੀ ਲੋਡਿੰਗ ਅਨਲੋਡਿੰਗ ਹੋਣ ਡਈ ਆ, ਨਾ ਬਿੱਲ ਕੱਟੇ ਜਾ ਰਹੇ ਨੇ, ਨਾ ਉਹਨਾਂ ਦਾ ਆਰਓ ਕੱਟਿਆ ਜਾ ਰਿਹਾ ਤੇ ਨਾ ਹੀ ਪਰਚੇ ਪੈ ਰਹੀ ਆ। ਤੇ ਕਿਸਾਨ ਜਿਹੜੇ ਨੇ ਉਹ ਆਣ ਕੇ ਆੜ੍ਹਤੀਆਂ ਨੂੰ ਤੰਗ ਕਰਦੇ ਨੇ ਕਿ ਸਾਡੀ ਪਰਚੀ 'ਚ ਪਾਓ, ਸਾਨੂੰ ਪੈਸੇ ਦਿਓ। ਪਰ ਪ੍ਰਸ਼ਾਸਨ ਜਿਹੜਾ ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਦੱਸੀ ਜਾ ਰਹੀ ਹੈ ਕਿ ਜਿਸ ਕਾਰਨ ਅੱਜ ਆੜ੍ਹਤੀਆਂ ਨੂੰ ਇੱਥੇ ਮਜਬੂਰਨ ਗਾਂਧੀ ਚੌਂਕ ਬਟਾਲਾ ਵਿਖੇ ਧਰਨਾ ਲਾ ਕੇ ਰੋਡ ਜਾਮ ਕਰਨੇ ਪਏ ਨੇ। ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮਸਲਾ ਕੀ ਹੈ। ਹਾਂਜੀ ਭਾਜੀ, ਕੀ ਕਾਰਨ ਹੈ ਅੱਜ ਧਰਨੇ ਲਾਉਣ ਦਾ?
ਅੱਜ ਧਰਨੇ ਦਾ ਇਹ ਕਾਰਨ ਹੈ ਵੀ 23 ਤਰੀਕ ਦੇ ਟਰੱਕ ਲੱਦੇ ਪਏ ਆ ਮੰਡੀ, ਦਾਣਾ ਮੰਡੀ ਬਟਾਲਾ ਦੇ ਵਿੱਚ। ਅੱਜ 27 ਤਰੀਕ ਹੋ ਗਈ ਆ, ਝੋਨਾ ਉੱਦਾਂ ਹੀ ਲੱਦਿਆ ਪਿਆ, ਉਹ ਖਰਾਬ ਹੋ ਜਾਣਾ ਵਾ। ਇਹ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਹੈ, ਨਾ ਤੇ ਉਹਨਾਂ ਦੇ ਗੇਟ ਪਾਸ ਕੱਟਣ ਦਿਆ ਵਾ, ਨਾ ਅੱਗੇ ਪਰਚੇਜ ਪਾਉਣ ਦਿਆ ਵਾ। ਜੇ ਪਰਚੇਜ ਪੈਂਦੀ ਆ ਤੇ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਜਾਣੇ ਆ। ਜਿਹੜਾ ਪ੍ਰਧਾਨ ਸੈਲਰਾਂ ਦਾ ਸੈਣੀ ਆ, ਉਹਨੇ ਗੁਰਦਾਸਪੁਰ ਸਾਰੇ ਜ਼ਿਲ੍ਹੇ ਦੇ ਵਿੱਚ ਇਹ ਰੁਕਾਵਟ ਪਾਤੀ ਆ। ਕੱਲੀ ਬਟਾਲਾ ਮੰਡੀ ਦੀ ਪ੍ਰੋਬਲਮ ਨਹੀਂ, ਸਾਰੇ ਗੁਰਦਾਸਪੁਰ ਜ਼ਿਲ੍ਹੇ ਦੀ ਪ੍ਰੋਬਲਮ ਆ। ਅਸੀਂ ਇਹਨਾਂ ਨੂੰ ਬੜੀ ਮੰਗ ਕੀਤੀ ਸੀ, ਜ਼ਿਲ੍ਹਾ ਪ੍ਰਸ਼ਾਸਨ ਆਇਆ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਉਂਦੇ ਸੀ, ਪਰ ਉਹਨਾਂ ਨੇ 2-3 ਘੰਟੇ ਹੀ ਉੱਥੇ ਬੈਠੇ ਰਹੇ, ਉਹਨਾਂ ਨਹੀਂ ਸਾਡੀ ਕੋਈ ਸੁਣੀ, ਨਾ ਹੀ ਹਜੇ ਤੱਕ ਕੋਈ ਪ੍ਰਸ਼ਾਸਨ ਆਇਆ ਵਾ। ਉਹ ਜ਼ਿਮੀਂਦਾਰਾਂ ਨੂੰ ਖਰਾਬ ਕਰਦੇ ਆ ਤੇ ਜ਼ਿਮੀਂਦਾਰਾਂ ਦਾ ਤੇ ਆੜ੍ਹਤੀਏ ਦਾ ਨਹੁੰ ਮਾਸ ਦਾ ਰਿਸ਼ਤਾ ਵਾ। ਉਹ ਸਾਨੂੰ ਚੋਰ ਦੀ ਨਜ਼ਰਾਂ ਨਾਲ ਵੇਂਹਦੇ ਆ, ਸਾਨੂੰ ਕਹਿੰਦੇ ਵੀ ਇਹ ਸ਼ਾਇਦ ਖਰਾਬ ਕਰਦੇ ਆ। ਖਰਾਬ ਉੱਤੋਂ ਪ੍ਰਸ਼ਾਸਨ ਕਰਦੇ ਆ। ਚੰਡੀਗੜ੍ਹ ਡਾਇਰੈਕਟਰ ਨੇ ਜਿਹੜੇ ਬਾਹਰ ਦੇ ਆਰਓ ਕੱਟੇ ਸੀ, ਉਹਨਾਂ ਦੇ ਉੱਤੇ ਰੋਕ ਲਾਤੀ ਆ।
ਇਹ ਤੇ ਆਮ ਆਦਮੀ ਪਾਰਟੀ ਆ, ਆਮ ਲੋਕਾਂ ਵਾਸਤੇ ਆ।
ਨਹੀਂ, ਵੇਖੋ, ਪਾਰਟੀਆਂ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਹੁਣ ਪ੍ਰਸ਼ਾਸਨ ਦੀ ਅਸੀਂ ਐਮਐਲਏ ਨੂੰ ਵੀ ਲੋਕਲ ਨੂੰ ਗੱਲ ਕੀਤੀ ਸੀ, ਲੋਕਲ ਐਮਐਲਏ ਨੇ ਡੀਸੀ ਨਾਲ ਵੀ ਗੱਲ ਕੀਤੀ, ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਪਰ ਉਹਦੇ ਫੋਨ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਹੜਾ ਡੰਡਾ ਚੜ੍ਹਿਆ, ਉਹ ਟਸ ਤੋਂ ਮਸ ਨਹੀਂ ਹੋਣ ਦਿਆ। ਹਾਰ ਕੇ ਸਾਨੂੰ ਇਹ ਧਰਨਾ ਲਾਉਣਾ ਪਿਆ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਉਹ ਪਰਚੇਜ ਪਈ ਜਾਵੇ ਤੇ ਨਾਲ ਉਹ ਜਿਹੜੇ ਟਰੱਕ ਖਲੋਤੇ ਆ ਭਰੇ ਲੱਦੇ, ਉਹਨਾਂ ਦੇ ਗੇਟ ਪਾਸ ਕੱਢ ਦੇਣ। ਤਾਂ ਸਾਡੀ ਮੰਗ ਕੋਈ ਨਹੀਂ ਆ ਵੀ ਉਹ ਮੰਡੀ ਐ ਵਧੀਆ ਚੱਲਣ ਲੱਗ ਪੈਣੀ ਤੇ ਜ਼ਿਮੀਂਦਾਰਾਂ ਨੂੰ ਚੰਗਾ ਰੇਟ ਮਿਲਣ ਲੱਗ ਪੈਣਾ, ਨਾਲ ਹੀ ਜਦੋਂ ਆਰਓ ਦੀ ਪਰਚੇਜ ਸਟਾਰਟ ਹੋ ਗਈ।